ਓਏ ਪੰਤੇ, ਤੂੰ ਇੱਥੇ ਵੀ ਮੇਰਾ ਸਿਰ ਖਾਣ ਆ ਗਿਆ। ਭੋਰਾ ਦਾਰੂ ਦੇਖੀ ਨਹੀਂ, ਬਸ ਜਦੀ ਟਪਕ ਪੈਂਦੇ ਆ। ਊਂ ਇਹ ਵੱਡੇ ਬਣੇ ਫਿਰਦੇ ਆ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਟੱਟੂ ਦੇ ਮੁੱਖ ਮੰਤਰੀ ਆ ਇਹ ਸਾਲੇ। ਪੈਗ ਨੂੰ ਤਾਂ ਐਂ ਜੀਭ ਕੁੱਤਿਆਂ ਵਾਂਗੂ ਲਮਕਦੀ ਇਹਨਾਂ ਦੀ। ਉਹ ਨਹੀਂ, ਇਦਾਂ ਦੀ ਗੱਲ ਨਹੀਂ ਚੰਨੀ ਵੀਰ, ਉਹ ਤਾਂ ਬਸ ਅੱਜ ਥੋੜਾ ਕੰਮ ਕੈੜਾ ਸੀਗਾ ਘਰੇ, ਪ੍ਰੀਤੋ ਨੇ ਬੋਤਲ ਪੇਟੀ ਖੋਲ੍ਹਣ ਨਹੀਂ ਦਿੱਤੀ। ਮੈਂ ਕਿਹਾ ਚੱਲ ਚੰਨੀ ਵੀਰ ਕੋਲ ਚੱਲੀਏ, ਤੂੰ ਰਾਹ 'ਚ ਹੀ ਟੱਕਰ ਗਿਆ। ਹੁਣ ਯਾਰ ਤੈਨੂੰ ਪਤਾ ਤਾਂ ਹੈ, ਜੀਭ ਜੇ ਮੇਰੀ ਮੂੰਹ ਤੇ ਗਈ ਤਾਂ ਮੈਨੂੰ ਦੋ ਦੋ ਪੈਗ ਲਵਾਈ ਦੇ ਯਾਰ। ਦੇਖ ਮੇਰੇ ਸਾਲੇ ਨੇ ਅੱਗੇ ਕਦੀ ਮੈਨੂੰ ਵੀਰਾ ਕਿਹਾ ਨਹੀਂ, ਅੱਜ ਇੱਕ ਪੈਗ ਪਿੱਛੇ ਦੇਖ ਲੈ ਕਿੰਨੀ ਇੱਜ਼ਤ ਕਰਦਾ ਵਾ। ਸੱਚੀ ਗੱਲ ਆ, ਦੁਨੀਆ ਖਾਣ ਪੀਣ ਪਿੱਛੇ ਤਾਂ ਐਂ ਡਿੱਗਦੀ ਆ, ਪਤਾ ਨਹੀਂ ਜਿਵੇਂ ਕੀ ਆ। ਤੈਨੂੰ ਦੇਖ ਲਿਆ ਅੱਜ ਕੁੱਤਿਆ, ਇੱਥੋਂ ਨਿਕਲਦਾ ਬਣ। ਜਦੋਂ ਤੇਰੇ ਕੋਲ ਆਉਣਾ ਹੁੰਦਾ ਤੂੰ ਇੱਕ ਤੁਪਕਾ ਨਹੀਂ ਪੈਂਦਾ ਹੁੰਦਾ ਆਪਦਾ, ਡੰਡੀ ਪੈ ਇੱਥੋਂ। ਨਾ ਚੰਨੀ ਵੀਰ, ਇੱਦਾਂ ਨਾ ਕਰ, ਜੇ ਹੁਣ ਮੈਂ ਆਇਆ ਮੈਨੂੰ ਸੁੱਕਾ ਨਾ ਤੋਰ ਵੀਰੇ, ਮੈਨੂੰ ਲਵਾ ਦੇ ਇੱਕ ਪੈਗ। ਐਂ ਨਾ ਕਰ, ਨਹੀਂ ਮੈਂ ਫਿਰ ਸਾਰੀ ਜ਼ਿੰਦਗੀ ਪਛਤਾਵਾ ਰਹੂ ਵੀ ਚੰਨੀ ਵੀਰ ਨੇ, ਵੱਡੇ ਵੀਰ ਨੇ ਮੈਨੂੰ ਪਿਆਈ ਨਹੀਂ ਦਾਰੂ।